ਦੋਸਤੋ, ਸੂਬੇਦਾਰ ਮੇਜਰ ਹਾਕਮ ਸਿੰਘ ਜੀ ਸ਼ਹੀਦ ਪਰਮਿੰਦਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ। ਪਿੰਡ ਛਾਜਲੀ ਦਾ, ਪੂਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ ਪਰਮਿੰਦਰ ਸਿੰਘ ਛਾਜਲੀ ਨੇ।
ਮਾਣ ਵੀ ਹੈ ਸਰਕਾਰ ਤੇ, ਜੋ ਕਿ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰੀ ਗੇਟ ਬਣਾਇਆ ਇੱਥੇ। ਅਸੀਂ ਬਹੁਤ ਮਾਣ ਕਰਦੇ ਹਾਂ। ਸਾਨੂੰ ਮਾਣ ਹੈ ਕਿ ਸਾਡੇ ਬੇਟੇ ਨੇ ਦੇਸ਼ ਲਈ ਸ਼ਹੀਦੀ ਪ੍ਰਾਪਤ ਕੀਤੀ। ਸਾਨੂੰ ਬਹੁਤ ਹੀ ਉੱਚਾ ਮਾਣ।
ਮੇਜਰ ਹਾਕਮ ਸਿੰਘ, 31 ਪੰਜਾਬ ਰੈਜੀਮੈਂਟ, ਇਹਨਾਂ ਦਾ ਜੀ ਆਇਆਂ ਕਹਿਣਾ ਮੈਂ। ਮੈਂ ਆਪਣੀ ਪਾਰਟੀ ਵੱਲੋਂ ਵੀ ਇਹਨੂੰ ਜੀ ਆਇਆਂ ਕਹਿਣਾ, ਜਿਨ੍ਹਾਂ ਨੇ ਕਿ ਇਹਨਾਂ ਦੇ ਸੀਏ ਨੂੰ ਵੀ ਜੀ ਆਇਆਂ ਕਹਿਣਾ, ਇਹਨਾਂ ਦੇ ਕੰਪਨੀ ਕਮਾਂਡਰ ਨੂੰ ਵੀ ਜੀ ਆਇਆਂ ਕਹਿਣਾ। ਇਹਨਾਂ ਦੀ ਪਾਰਟੀ ਜੋ ਜੇਸ਼ੇ ਵਿੱਚ ਬਹਿੰਦਾ, ਉਹਨੂੰ ਮੇਰੀ ਇਸ ਪਾਰਟੀ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ। ਮੇਰੀ ਪਾਰਟੀ ਵੱਲੋਂ, ਮੇਰੇ ਸਾਬਕਾ ਸੈਨਿਕਾਂ ਵੱਲੋਂ, ਮੇਰੇ ਸਾਬਕਾ ਸਰਪੰਚ ਵੱਲੋਂ ਉਸ ਰੈਜੀਮੈਂਟ ਨੂੰ, ਜਿਸ ਰੈਜੀਮੈਂਟ ਨੇ ਇੱਕ ਇੰਨਾ ਯੋਧਾ ਬੰਦਾ ਰੈਜੀਮੈਂਟ 'ਚ ਕਿਸੇ ਨਹੀਂ ਦੇਖਿਆ ਹੋਊਗਾ, ਜੋ ਕਿ ਇੱਕ ਬੁਲਟ ਦੇ ਲੱਗੇ ਲਗਾਏ ਸ਼ਹੀਦ ਹੋ ਗਿਆ। ਰੈਜੀਮੈਂਟ ਦਾ ਨਾਮ ਕਮਾਇਆ ਉਹਨੇ, ਪਿੰਡ ਦਾ ਨਾਮ ਕਮਾਇਆ। ਮੈਂ ਹਾਕਮ ਸਿੰਘ ਦਾ ਫੇਰ ਤੋਂ ਆਪਣੇ ਦਿਲੋਂ, ਹਿਰਦੇ ਤੋਂ ਧੰਨਵਾਦ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੁਣ
ਸਤਿ ਸ੍ਰੀ ਅਕਾਲ ਦੋਸਤੋ, ਜੋ ਕਿ ਅੱਜ ਸਰਦਾਰ ਪਰਮਿੰਦਰ ਸਿੰਘ ਛਾਜਲੀ ਦਾ ਅੱਜ ਪਹਿਲੀ ਬਰਸੀ ਮਨਾਈ ਜਾ ਰਹੀ ਹੈ, ਜੋ ਕਾਰਗਿਲ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਸੀ। ਅੱਜ ਸੂਬੇਦਾਰ ਮੇਜਰ ਹਾਕਮ ਸਿੰਘ ਤੇ ਹੌਲਦਾਰ ਹਰਦੀਪ ਸਿੰਘ ਸਾਡੇ ਪਿੰਡ ਛਾਜਲੀ ਦੇ ਵਿੱਚ ਪਹੁੰਚੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਬਾਕੀ ਗੱਲਬਾਤ ਵੀ ਕਰਦੇ ਹਾਂ, ਜੋ ਕਿ ਅੱਜ ਪੂਰੀ ਜੇ ਕਹਿ ਦਈਏ ਫੌਜ ਦੀ ਪਲਟਨ ਖੜੀ ਹੈ ਇੱਥੇ, ਜੋ ਕਿ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਨੇ। ਹਾਂਜੀ, ਸਵਾਗਤ ਹੈ ਸਰ ਜੀ।
Thank you ਜੀ, ਬਹੁਤ ਬਹੁਤ ਮਿਹਰਬਾਨੀ ਪੂਰੇ ਛਾਜਲੀ ਨਗਰ ਦੀ, ਪੂਰੇ ਇਸ ਹਲਕੇ ਦੀ, ਐਕਸਮੈਨ ਸੁਸਾਇਟੀ ਦੀ, ਜਿਨ੍ਹਾਂ ਨੇ ਇਕੱਠੇ ਹੋ ਕੇ ਇਹ ਗੇਟ ਬਣਵਾਇਆ ਗਿਆ ਉਹਨਾਂ ਦੀ ਯਾਦ ਦੇ ਵਿੱਚ। ਅੱਜ ਉਹਨਾਂ ਦੀ ਤੁਸੀਂ ਬਰਸੀ ਨੂੰ ਮਨਾ ਰਹੇ ਹੋ, ਤਾਂ ਸਾਡੇ ਵਾਸਤੇ ਵੀ ਇੱਕ ਇਹ ਬਹੁਤ ਮਾਣ ਵਾਲੀ ਗੱਲ ਹੈ। ਤਾਂ ਬਹੁਤ ਬਹੁਤ thank you ਜੀ, ਬਹੁਤ ਬਹੁਤ ਮਿਹਰਬਾਨੀ ਪੂਰੇ ਨਗਰ ਦੀ, ਪੂਰੇ ਐਕਸਮੈਨ ਸੁਸਾਇਟੀ the. Thank you.
ਬੋਲੇ ਸੋ ਨਿਹਾਲ।
ਸ਼ਹੀਦ ਪਰਮਿੰਦਰ ਸਿੰਘ ਜਿੰਦਾਬਾਦ। ਸ਼ਹੀਦ ਪਰਮਿੰਦਰ ਸਿੰਘ ਅਮਰ ਰਹੇ। ਸ਼ਹੀਦ ਪਰਮਿੰਦਰ ਸਿੰਘ
ਅਮਰ ਰਹੇ। ਯਾਦਗਾਰੀ ਗੇਟ ਕਾਰਗਿਲ ਸ਼ਹੀਦ ਪਰਮਿੰਦਰ ਸਿੰਘ ਛਾਜਲੀ, ਅੱਜ ਫੌਜ ਦੇ ਅਫਸਰ ਵੀ ਪਹੁੰਚੇ ਨੇ।
ਸੂਬੇਦਾਰ ਮੇਜਰ ਹਾਕਮ ਸਿੰਘ ਤੇ ਨਾਲ ਹੌਲਦਾਰ ਹਰਦੀਪ ਸਿੰਘ ਤੇ ਨਾਲ ਫੌਜ ਦੀ ਜਿੰਨੀ ਵੀ ਟੁਕੜੀ ਹੈ ਪੁਰਾਣੀ, ਸਾਰੀ ਪਹੁੰਚੇ ਨੇ ਸਰਧਾ ਦਾ ਫੁੱਲ ਭੇਟ ਕਰਨ ਪਿੰਡ ਛਾਜਲੀ ਵਿਖੇ। ਦੇਖ ਸਕਦੇ ਹੋ ਯਾਦਗਾਰੀ ਗੇਟ ਬਣਿਆ ਇੱਕ ਅਲੀਸ਼ਾਨ। ਜਦੋਂ ਪਿੰਡ ਦੇ ਵਿੱਚ ਕੋਈ ਵੀ ਬਾਹਰੋਂ ਆਊਗਾ ਤਾਂ ਇੱਕ ਝਲਕ ਹੈ ਜਿਹੜੀ ਸਾਡੇ ਸ਼ਹੀਦ ਪਰਮਿੰਦਰ ਸਿੰਘ ਦੀ ਹਰੇਕ ਦੇ ਅੱਖਾਂ ਦੇ ਵਿੱਚ, ਹਰੇਕ ਦੇ ਜ਼ਿਹਨ ਦਿਲ ਦੇ ਵਿੱਚ ਜਾਊਗੀ।
ਸ਼ਹੀਦ ਪਰਮਿੰਦਰ ਸਿੰਘ ਅਮਰ ਰਹੇ! ਸ਼ਹੀਦ ਪਰਮਿੰਦਰ ਸਿੰਘ ਅਮਰ ਰਹੇ! ਅਮਰ ਰਹੇ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਰੀਰ ਦੇ ਸਾਥ ਕਰਕੇ ਜੋ ਸਾਡੇ ਕੋਲੇ ਧਨ ਦੌਲਤ ਹੈ, ਕੋਠੀਆਂ ਨੇ, ਗੱਡੀਆਂ ਨੇ, ਮਹਿਲ ਮਾੜੀਆਂ ਨੇ, ਰੁਤਬੇ ਅਹੁਦੇ ਨੇ, ਇਹ ਕਹਿੰਦੇ ਸੁਪਨੇ ਦੀ ਸੰਪਤੀ ਹੈ। ਜਿਹੜੀ ਚੀਜ਼ ਸੁਪਨੇ ਵਿੱਚ ਆਪਾਂ ਵੇਖਦੇ ਹੋ। ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਇਹ ਜੱਗ ਹੈ ਸੰਪਤ ਸੁਪਨੇ ਕੀ। ਇਹ ਕਹਿੰਦੇ ਸੁਪਨੇ ਦੀਆਂ ਵਸਤੂਆਂ ਨੇ ਭਾਈ, ਇਹ ਸਦਾ ਰਹਿਣ ਵਾਲੀਆਂ ਨਹੀਂ। ਦੇਖ ਕਹਾਂ ਐਡਾਨੋ, ਇਹਨਾਂ ਵਸਤੂਆਂ ਨੂੰ ਵੇਖ ਕੇ ਦੇਖ ਕਹਾਂ ਸੰਗ ਤਿਹਾਰੇ ਕਛੂ ਨਾ ਚਾਲੈ ਕਾਹੇ ਤਹਾਂ ਲਪਟਾਨੋ। ਇਹ ਵਸਤੂਆਂ ਕਹਿੰਦੇ ਨਾਲ ਜਾਣ ਵਾਲੀਆਂ ਨਹੀਂ, ਸਾਥ ਜਾਣ ਵਾਲੀਆਂ ਨਹੀਂ, ਇਹਦੇ ਨਾਲ ਚਿੰਬੜਨਾ, ਇਹਨਾਂ ਵਸਤੂਆਂ ਦੇ ਨਾਲ ਲਪਟਣਾ, ਕਾਹੇ ਤਹਾਂ ਲਪਟਾਨੋ। ਲਪਟਦਾ ਮਤਲਬ ਚਿੰਬੜਦਾ ਬੰਦਾ ਸੰਸਾਰਕ ਪਦਾਰਥਾਂ ਨੂੰ। ਮਹਾਰਾਜ ਕਹਿੰਦੇ ਭਾਈ ਇਹ ਸੁਪਨੇ ਦੀ ਦੌਲਤ ਹੈ।
ਕਾਰਗਿਲ ਦੇ ਵਿੱਚ ਸਿਪਾਹੀ ਪਰਵਿੰਦਰ ਸਿੰਘ ਇੱਕ ਟ੍ਰੇਨਿੰਗ ਕਰਦੇ ਟਾਈਮ, ਬੈਲਟ ਲੱਗੇ ਦੇ ਟਾਈਮ, ਕੋਰਸ ਕਰਦੇ ਦੇ ਟਾਈਮ, ਰੱਸਾ ਚੜ੍ਹਦੇ ਦੇ ਟਾਈਮ ਅਚਾਨਕ ਉੱਪਰੋਂ ਪੱਥਰ ਗਿਰਿਆ, ਉਹਦੇ ਆ ਕੇ ਸਿਰ 'ਚ ਵੱਜਿਆ, ਉਹ ਤਾਂ ਉੱਥੇ ਹੀ ਸ਼ਹੀਦੀ ਪਾ ਗਿਆ। ਸ਼ਹੀਦੀ ਪਾਉਣ ਤੋਂ ਬਾਅਦ ਆਰਮੀ ਵਾਲਿਆਂ ਨੇ ਬੜਾ ਸਤਿਕਾਰ ਨਾਲ ਪਿੰਡ ਲੈ ਕੇ ਆਏ, ਸਤਿਕਾਰ ਨਾਲ ਉਹਦਾ ਸਤਿਕਾਰ ਕੀਤਾ ਤੇ ਅੱਜ ਉਹਦਾ ਬਰਸੀ ਡੇ ਹੈ। ਉਹ ਬਰਸੀ ਡੇ ਨੂੰ ਮੁੱਖ ਰੱਖ ਕੇ ਇਹ ਪ੍ਰੋਗਰਾਮ ਜੋ ਸਾਬਕਾ ਸੈਨਿਕਾਂ ਵੱਲੋਂ ਪਿੰਡ ਛਾਜਲੀ ਵੱਲੋਂ ਕਰਿਆ ਜਾ ਰਿਹਾ ਹੈ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਨੂੰ ਜੀ ਅਸੀਂ ਸ਼ਰਧਾਂਜਲੀ ਭੇਟ ਕਰਨ ਆਏ ਹਾਂ ਜੀ, ਤੇ ਉਹਨੂੰ ਹਰ ਸਾਲ ਅਸੀਂ ਇਸੇ ਤਰ੍ਹਾਂ ਬਰਸੀ ਮਨਾਇਆ ਕਰਾਂਗੇ, ਸਾਬਕਾ ਸੈਨਿਕ ਇਕੱਠੇ ਹੋਇਆ ਕਰਾਂਗੇ, ਉਹਦੀ ਜਗ੍ਹਾ ਸਾਡੇ ਦਿਲ 'ਚ ਹੈ।
ਪਿਛਲੇ ਸਾਲ 3/10/23 ਨੂੰ ਪਰਵਿੰਦਰ ਸਿੰਘ ਦੀ ਸ਼ਹੀਦੀ ਵੇਲੇ ਇਹ ਗੱਲ ਪੰਜਾਬ ਸਰਕਾਰ ਨੂੰ ਅਸੀਂ ਰੱਖੀ ਸੀ ਵੀ ਇੱਕ ਤਾਂ ਉਹਨਾਂ ਦਾ ਸਟੈਚੂ ਤੇ ਇੱਕ ਯਾਦਗਾਰੀ ਗੇਟ, ਜਿਹਦੇ 'ਚੋਂ ਯਾਦਗਾਰੀ ਗੇਟ ਬਣ ਕੇ ਤਿਆਰ ਹੋ ਗਿਆ, ਜਿਹਨੂੰ ਅੱਜ ਲੋਕ ਅਰਪਣ ਕੀਤਾ ਜਾ ਰਿਹਾ। ਸਾਬਕਾ ਸੈਨਿਕਾਂ ਨੇ ਬੜਾ ਉਪਰਾਲਾ ਕੀਤਾ, ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ ਸ਼ਹੀਦ ਨੂੰ ਅੱਜ ਉਹਦੀ ਬਰਸੀ ਦੇ ਮੌਕੇ ਤੇ। ਤਾਂ ਇਸ ਮੌਕੇ ਅਸੀਂ ਵੀ ਆਪਦੇ ਵੱਲੋਂ, ਪਿੰਡ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰ
ਠੀਕ ਹੈ ਜੀ।
ਹਾਂਜੀ ਸੂਬੇਦਾਰ ਸਾਹਿਬ ਜੀ।
ਅਸੀਂ ਪਰਮਿੰਦਰ ਸਿੰਘ ਜੋ ਸ਼ਹੀਦ ਹੋਏ ਤੇ ਆਪਣੇ ਪਿੰਡ ਛਾਜਲੀ ਦੇ, ਉਹਨਾਂ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ ਜੀ। ਉਹ ਆਪਣੇ ਸਾਰੇ ਸੈਨਿਕ ਇੱਥੇ ਇਕੱਠੇ ਹੋਏ ਨੇ ਤੇ ਉਹਨਾਂ ਦੀ ਬਰਸੀ ਤੇ ਸ਼ਰਧਾ ਦੇ ਫੁੱਲ ਚੜਾਵਾ ਭੇਟ ਕਰਾਂਗੇ।
ਭੇਟ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਹੈ ਪਰਮਿੰਦਰ ਸਿੰਘ ਜੀ ਨੇ ਛਾਜਲੀ ਦਾ ਨਾਮ ਉੱਚਾ ਕੀਤਾ। ਐਸੇ ਯੋਧੇ ਵੀਰ ਬਹਾਦਰ ਘਰ ਘਰ ਪੈਦਾ ਹੋਣ ਤਾਂ ਕਿ ਆਪਣੇ ਪੰਜਾਬ ਨੂੰ ਕੋਈ ਵੀ ਝਾਕ ਨਾ ਸਕੇ ਗੱਲ ਕਿਸੇ ਕਿਸਮ ਦਾ। ਇਸ ਦਾ ਦਿਹਾੜਾ ਜਿਵੇਂ ਕਿ ਸਾਰਿਆਂ ਨੇ ਕਿਹਾ, ਰਲ ਮਿਲ ਕੇ ਇਹ ਸੋਚ ਕਰੀ ਹੈ। ਸੂਬੇਦਾਰ ਹਮੀਰ ਸਿੰਘ ਸਾਹਿਬ ਜੋ ਇਸ ਚੀਜ਼ ਨੂੰ ਗਾਈਡ ਕਰ ਰਹੇ ਨੇ ਕਿ ਸਾਰੇ ਮਨਾਇਆ ਕਰੀਏ, ਏਕੇ ਵਿੱਚ ਸਾਰਿਆਂ ਦਾ ਭਲਾ ਹੈ, ਇਕੱਲੇ ਪਰਮਿੰਦਰ ਦਾ ਨਹੀਂ, ਇਹ ਤਾਂ ਹਮੇਸ਼ਾ ਵਾਸਤੇ ਅਮਰ ਹੈ। ਪਰ ਅਸੀਂ ਇਸ ਅਮਰ ਨੂੰ ਕਾਇਮ ਰੱਖਣ ਵਾਸਤੇ ਜਿੰਨੀ ਕੁ ਸਾਥ ਹੋ ਸਕੇ ਸਾਰੇ ਮਿਲ ਕੇ ਇਸ ਦੀ ਬੇਨਤੀ ਕਰਿਆ ਕਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਸੀਂ ਪਰਮਿੰਦਰ ਸਿੰਘ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਜੀ। ਉਹ ਬਹੁਤ ਵਧੀਆ ਪਰਿਵਾਰ ਚੋਂ, ਨੇਕ ਦਿਲ ਪਰਿਵਾਰ ਚੋਂ, ਛੋਟੀ ਉਮਰ ਚੋਂ ਉੱਠ ਕੇ ਪਰਮਾਤਮਾ ਦੇ ਚਰਨੀ ਲੱਗੇ ਨੇ, ਸ਼ਹੀਦੀ ਪਾਈ ਹੈ। ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਠੀਕ ਹੈ ਜੀ। ਹਾਂਜੀ।
ਇਹ ਗੇਟ ਦੀ ਉਸਾਰੀ ਹੈ ਜਿਹੜੀ ਪਰਮਿੰਦਰ ਸਿੰਘ ਦੇ ਸ਼ਹੀਦ ਦੇ ਨਾਂ ਤੇ ਹੋਈ ਹੈਗੀ।
ਠੀਕ ਹੈ।
ਇਹ ਗੇਟ ਸਾਨੂੰ ਕੋਈ ਵੀ ਬਾਹਰੋਂ ਬੰਦਾ ਆਊਗਾ, ਇਸ ਗੇਟ ਨੂੰ ਦੇਖ ਕੇ ਉਹਦੇ ਮਨ 'ਚ ਉਹਨੂੰ ਇਹ ਪਤਾ ਲੱਗੂ ਵੀ ਹਾਂ, ਇਸ ਪਿੰਡ ਦੇ ਵਿੱਚ ਇੱਕ ਅਜਿਹਾ ਯੋਧਾ ਪੈਦਾ ਹੋਏਗਾ ਤੇ ਇਹ ਗੇਟ ਉਸ ਦਾ ਜੀ ਸਰਪ੍ਰਸਤ ਹੋਊਗਾ ਇਹ।
ਠੀਕ ਹੈ ਜੀ। ਹਾਂਜੀ।
ਹਾਂਜੀ, ਅਸੀਂ ਪਰਮਿੰਦਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਜੀ।
ਠੀਕ ਹੈ। ਤੇ
ਗੁਰਜੀਤ ਸਿੰਘ।
ਸ਼ਹੀਦ ਪਰਮਿੰਦਰ ਸਿੰਘ ਛਾਜਲੀ, ਉਹਨਾਂ ਦੇ ਪਿਤਾ ਸਰਦਾਰ ਗੁਰਜੀਤ ਸਿੰਘ ਜੀ ਸਾਹਮਣੇ ਖੜੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਅੱਜ ਫਿਰ ਬਰਸੀ ਹੈ ਜੀ ਪਰਮਿੰਦਰ ਸਿੰਘ ਦੀ।
ਹਾਂਜੀ।
ਤੇ ਕੀ ਦੋ ਸ਼ਬਦ ਕੋਈ?
ਸਾਨੂੰ ਮਾਣ ਵੀ ਹੈ ਸਰਕਾਰ ਤੇ ਜੋ ਕਿ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰੀ ਗੇਟ ਬਣਾਇਆ ਇੱਥੇ। ਅਸੀਂ ਬਹੁਤ ਮਾਣ ਕਰਦੇ ਹਾਂ, ਸਾਡੇ ਬੇਟੇ ਦੀ ਸਦਾ ਇੱਥੇ ਹੀ ਯਾਦ ਰਹੂ।
ਹਾਂਜੀ।
ਸਾਨੂੰ ਮਾਣ ਹੈ ਕਿ ਸਾਡੇ ਬੇਟੇ ਨੇ ਦੇਸ਼ ਲਈ ਸ਼ਹੀਦੀ ਪ੍ਰਾਪਤ ਕੀਤੀ, ਸਾਨੂੰ ਬਹੁਤ ਹੀ ਉੱਚਾ।
ਸਤਿ ਸ੍ਰੀ ਅਕਾਲ ਜੀ। ਨਾਇਕ ਦਰਸ਼ਨ ਸਿੰਘ, ਪਿੰਡ ਛਾਜਲੀ, ਜ਼ਿਲ੍ਹਾ ਸਮੂਹ, ਤਹਿਸੀਲ ਸੁਨਾਮ। ਮੈਂ ਅੱਜ ਸਾਨੂੰ ਬਹੁਤ ਫਿਕਰ ਆ ਪੈਸਾ ਭਾਈ ਪਰਮਿੰਦਰ ਸਿੰਘ ਤੇ, ਜੋ ਕਿ ਦੇਸ਼ ਦਾ ਨਾਮ ਉੱਚਾ ਕੀਤਾ, ਪਿੰਡ ਦਾ ਨਾਮ ਉੱਚਾ ਕੀਤਾ, ਸਾਰੇ ਨਗਰ ਦਾ ਨਾਮ ਉੱਚਾ ਕੀਤਾ। ਅਸੀਂ ਇਹਨਾਂ ਨੂੰ ਸਰਦੇ ਸਾਬਕਾ ਸੈਨਿਕ, ਅਸੀਂ ਇਹਦੀ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਬੋਲੇ ਸੋ ਨਿਹਾਲ। ਜੈ ਜਵਾਨ, ਜੈ ਜਵਾਨ, ਜੈ ਜਵਾਨ।
ਨੌਜਵਾਨ ਦੇਖ ਸਕਦੇ ਹੋ ਜੀ, 3/10/2023 ਆ ਪਿਤਾ ਜੀ ਨੇ ਸ਼ਹੀਦ ਪਰਮਿੰਦਰ ਸਿੰਘ ਦੇ, ਆ ਸੂਬੇਦਾਰ ਸਾਡੇ ਸਾਬਕਾ ਹਮੀਰ ਸਿੰਘ ਤੁੰਗ ਸਾਹਿਬ ਤੇ ਬਾਕੀ ਸਾਰੇ ਸਤਿਕਾਰਯੋਗ ਸਾਡੇ ਫੌਜ ਦੇ ਸੂਬੇਦਾਰ ਸਾਹਿਬ ਜਾਂ ਫੌਜ ਦੇ ਕੋਈ ਵੀ ਅੱਜ ਪੂਰੇ ਖੜੇ ਨੇ। ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਸਤਿਕਾਰ ਕਰਦੇ ਹਾਂ ਕਿ ਇਹ ਵੀ ਸਰਹੱਦਾਂ ਦੇ ਉੱਤੇ ਰਾਖੀ ਕਰਕੇ ਆਏ ਨੇ ਦੇਸ਼ ਦੀ। ਪਰ ਜੋ ਸ਼ਹੀਦ ਆ ਛਾਜਲੀ ਦਾ, ਜਿਹਨਾਂ ਨੇ ਨਾਂ ਚਮਕਾਇਆ ਸ਼ਹੀਦੀ 'ਚ, ਆਹ ਨੌਜਵਾਨ ਕਿ 27 ਸਾਲ ਦੀ ਉਮਰ ਦੇ ਵਿੱਚ ਪਰਮਿੰਦਰ ਸਿੰਘ ਛਾਜਲੀ।
ਸੋ ਨਿਹਾਲ।